ਵੀ ਜਿਹੜੀ ਚੰਡੀ ਹੈ, ਅਸਲ 'ਚ ਚੰਡੀ ਹੁੰਦੀ ਕੀ ਹੈ? ਜਿਹਨੂੰ ਲੋਕ ਚੰਡੀ ਕਹਿੰਦੇ ਨੇ ਉਹ ਕੀ ਹੁੰਦੀ ਹੈ? ਅਸਲ ਚੰਡੀ ਕੀ ਹੈ? ਜਿਵੇਂ ਗੁਰਬਾਣੀ 'ਚ ਨਾਮ ਕੀ ਹੈ ਇਹ ਗੁਰਬਾਣੀ ਦੱਸਿਆ ਹੋਇਆ, ਤਪ ਕੀ ਹੈ, ਜਪ ਕੀ ਹੈ, ਗੁਰੂ ਕੌਣ ਹੁੰਦਾ, ਆਦਮੀ ਨਹੀਂ ਹੁੰਦਾ। ਇਹ ਸਾਰੀਆਂ ਚੀਜ਼ਾਂ ਧਰਮ ਦੇ ਅੰਗ ਨੇ। ਤੀਰਥ ਕੀ ਹੁੰਦਾ ਹੈ, ਨਹਾਉਣਾ ਇਸ਼ਨਾਨ ਕੀ ਹੁੰਦਾ ਹੈ, ਦਾਨ ਕੀ ਹੁੰਦਾ ਹੈ, ਦਇਆ ਕੀ ਹੁੰਦੀ ਹੈ, ਧਰਮ ਕੀ ਹੁੰਦਾ ਹੈ। ਇਹ ਸਾਰੇ ਲਫ਼ਜ਼ਾਂ ਦੇ ਜਿਹੜੇ ਅਰਥ ਵਿਗਾੜ ਲਏ ਸੀ ਪੰਡਤ ਨੇ ਨਾ, ਉਹ ਸ਼ੁੱਧ ਕੀਤੇ ਹੋਏ ਨੇ, ਵੇਦ ਅਨੁਸਾਰ ਕੀਤੇ ਹੋਏ ਨੇ। ਅਸਲੀ ਭਗਤੀ ਕੀ ਦੀ ਜਗ੍ਹਾ ਜਦ ਲਫ਼ਜ਼ਾਂ ਦੇ ਅਰਥ ਬਦਲ ਜਾਂਦੇ ਨੇ, ਭਗਤੀ ਨਕਲੀ ਬਣ ਜਾਂਦੀ ਹੈ, ਗੁਰਮਤ ਦੀ ਮਨਮਤ ਬਣ ਜਾਂਦੀ ਹੈ। ਬਾਕੀ ਮਨਮੱਤਾਂ ਨੇ, ਉਹਦੇ ਚ ਅਸੰਖ ਜਪ ਅਸੰਖ ਭਉ ਨੇ, ਆਪਣੇ ਆਪਣੇ ਜਪ ਬਣਾ ਲਏ। ਐਵੇਂ ਜਿਹੜੀ ਚੰਡੀ ਹੈ ਇਹ ਵੀ ਮਨਮਤੀਆਂ ਨੇ ਆਪਣੀ ਬਣਾ ਲਈ। ਇਹ ਜਗਮਾਤ ਸੀ। ਹੁਣ ਮਾਤ ਜਗਮਾਤ ਨਾ ਤਾਂ ਧਰਤੀ ਜਗਮਾਤ ਹੈ, ਸਾਰਾ ਸੰਸਾਰ ਧਰਤੀ ਚੋਂ ਪੈਦਾ ਨਹੀਂ ਹੁੰਦਾ, ਨਾ ਗਊ ਜਗਮਾਤ ਹੈ। ਤੀਜੀ ਜਗਮਾਤ ਰਹਿ ਗਈ ਆਦਮੀ ਦੀ ਆਪਣੀ ਮਾਂ। ਇਹਨਾਂ ਨੇ ਕਿਹਾ ਵੀ ਇਹ ਠੀਕ ਹੈ, ਆਦਮੀ ਸਭ ਤੋਂ ਸ੍ਰੇਸ਼ਟ ਹੈ, ਆਪਣੀ ਮਾਂ ਨੂੰ ਜਗਮਾਤ ਬਣਾ ਦੋ। ਜਿਵੇਂ ਆਦਮੀ ਨੂੰ ਰੱਬ ਬਣਾਇਆ ਸੀ, ਐਵੇਂ ਆਪਣੀ ਮਾਂ ਨੂੰ, ਔਰਤ ਨੂੰ ਹੀ ਦੂਆ ਰੱਬ ਬਣਾਤਾ, ਮਾਤਾ ਬਣਾਤਾ। ਆਦਮੀ ਨੂੰ ਪਿਤਾ ਬਣਾਤਾ, ਔਰਤ ਨੂੰ ਮਾਂ ਬਣਾਤਾ। ਜ਼ਰੂਰੀ ਗੱਲ ਸੀ, ਜੇ ਵਿਸ਼ਨੂੰ ਬਣਾਉਣਾ ਆਦਮੀ ਤਾਂ ਔਰਤ ਬਣਾਉਣੀ ਪਊਗੀ, ਔਰਤ ਬਣਾਉਣੀ ਪਊਗੀ ਨਾ। ਇਹ ਕੀਤਾ ਹੋਇਆ ਸੀ, ਇਹਨੂੰ ਉਲਟਿਆ। ਇਹ ਚੰਡੀ ਚਰਿੱਤਰ ਲਿਖ ਕੇ ਉਹ ਜਿਹੜਾ ਭਰਮ ਪਾਇਆ ਸੀ ਨਾ ਉਹਨਾਂ ਨੇ, ਪਖੰਡਵਾ ਸੀ ਪਖੰਡ, ਇਹ ਨਕਸ਼ਾ ਦਿਖਾਇਆ ਵੀ ਇਹ ਸਾਰਾ ਗਲਤ ਹੈ। ਚੰਡੀ ਚੰਡੀ ਨਾਮ ਚੰਡ ਕਾ ਜਾਸ, ਜਿਹਦਾ ਨਾਮ ਚੰਡੀ ਹੈ ਉਹ ਕੀ ਹੈ? ਚੰਡੀ ਦੀ ਡੈਫੀਨੇਸ਼ਨ ਹੈ। ਅਸਲੀ ਚੰਡੀ ਦਸੀਏ ਕੀ ਹੁੰਦੀ ਹੈ, ਸਮਝੇ ਨਹੀਂ? ਪ੍ਰਮੁੱਦ ਕਰਨ, ਪ੍ਰਮੋਦ, ਪ੍ਰਮੁੱਦ ਹੁੰਦਾ ਹੈ ਪਰਮ ਆਨੰਦ ਦੀ ਅਵਸਥਾ ਦੀ ਪ੍ਰਾਪਤੀ। ਜਿਵੇਂ ਕਹਿੰਦਾ ਗਦਗਦ ਹੋ ਗਿਆ, ਗਦਗਦ ਹੋ ਗਿਆ।
ਜਿਹੜਾ ਨਾਨਕ ਭਗਤਾਂ ਸਦਾ ਵਿਗਾਸ, ਉਹ ਜਿਹੜੀ ਅਵਸਥਾ ਦੀ ਪ੍ਰਾਪਤੀ ਕਰਨ ਵਾਲੀ ਚੀਜ਼ ਹੈ। ਤਾਂ ਚੰਡੀ, ਇਹ ਧੁਰ ਕੀ ਬਾਣੀ ਹੈ ਚੰਡੀ। ਚੰਡੀ ਦਾ ਨਾਮ ਹੈ, ਜਿਹਨੂੰ ਮਿਲ ਗਿਆ ਗਦਗਦ ਹੈ। ਗਦਗਦ ਕਦ ਹੁੰਦਾ? ਜਦ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਇਹ ਅਗਮ ਅਪਾਰੀ ਹੈ, ਅੱਗੇ ਆ ਜਾਣਾ ਹੁਣ ਅਗਮ ਅਪਾਰੀ ਹੈ। ਮਨੁੱਖੀ ਬੁੱਧੀ ਤੋਂ ਪਰੇ ਦੀ ਗੱਲ ਹੈ, ਇਹਨੂੰ ਸਮਝਣਾ। ਪ੍ਰਬੁੱਧ ਕਰਨ ਸਭ ਭੈ ਹਰਨ, ਕਾਲ ਤੱਕ ਦੀ ਭੈ ਦਾ ਵੀ ਹਰਨ ਕਰ ਦਿੰਦੀ ਹੈ। ਕਾਲ ਦਾ ਡਰ ਹੀ ਨਹੀਂ ਰਹਿੰਦਾ। ਕਾਲ ਦਾ ਡਰ ਤਾਂ ਫਿਰ ਜੇ ਗੁਰਬਾਣੀ ਸਮਝਦੇ ਨੇ ਜਿਹੜੀ, ਇਸੇ ਕਰਕੇ ਗੁਰਬਾਣੀ ਨੂੰ ਸਮਝੇ ਬਿਨਾਂ ਇਹਦੀ ਸਮਝ ਨਹੀਂ ਆ ਸਕਦੀ। ਸਭ ਭੈ ਹਰਨ, ਤਲਵਾਰ ਨਾਲ ਸਾਰੀ ਭੈ ਦੂਰ ਨਹੀਂ ਹੋ ਸਕਦੀ, ਕਿਸੇ ਹਥਿਆਰ ਨਾਲ ਸਾਰੀ ਭੈ ਨਹੀਂ ਦੂਰ ਹੋ ਸਕਦੀ, ਫੌਜ ਨਾਲ ਸਾਰੀ ਭੈ ਦੂਰ ਨਹੀਂ ਹੋ ਸਕਦੀ, ਕਿਲੇ ਬਣਾ ਕੇ ਸਾਰੀ ਭੈ ਦੂਰ ਨਹੀਂ ਹੋ ਸਕਦੀ। ਕਾਲ ਤਾਂ ਸਿਰ ਤੇ ਖੜਾ ਹੈ। ਕਾਲ ਜਿੱਤੇ ਬਿਨਾਂ, ਆਪਣੀ ਕਲਪਨਾ ਜਿੱਤੇ ਬਿਨਾਂ ਭੈ ਦੂਰ ਨਹੀਂ ਹੋ ਸਕਦੀ। ਕਲਪਨਾ ਹੀ ਕਾਲ ਹੈ। ਮਨ ਨੂੰ ਸਮਝਾਏ ਬਿਨਾਂ, ਮਨ ਨੂੰ ਜਿੱਤੇ ਬਿਨਾਂ ਭੈ ਦੂਰ ਨਹੀਂ ਹੋ ਸਕਦੀ। ਮਨ ਜੀਤੇ ਜਗ ਜੀਤ ਹੈ ਨਾ। ਇਹ ਉਹ ਬੁੱਧੀ ਹੈ ਜਿਹੜੀ ਮਨ ਨੂੰ ਜਿੱਤ ਲੈਂਦੀ ਹੈ। ਇਹ ਉਹ ਮੱਤ ਹੈ ਜਿਹੜੀ ਮਨ ਨੂੰ ਜਿੱਤ ਲੈਂਦੀ ਹੈ, ਮਨ ਨੂੰ ਸਮਝਾ ਲੈਂਦੀ ਹੈ, ਇਹ ਜਿੱਤ ਲੈਂਦੀ ਹੈ, ਕੋਈ ਗੱਲ ਨਹੀਂ। ਪ੍ਰਬੁੱਧ ਕਰਨ ਸਭ ਭੈ ਹਰਨ ਨਾਮ ਚੰਡਕਾ ਜਾਸ। ਜਿਹਦਾ ਨਾਮ ਚੰਡੀ ਮੈਂ ਕਹਿਣਾ ਉਹ ਇਹ ਹੈ, ਲੋਕ ਕੁਝ ਕਹੀ ਜਾਣ, ਡਿਫਰੈਂਟ ਗੱਲ ਆ ਗਈ ਨਾ। ਪਿਛਲੀ ਗੱਲ ਬਿਲਕੁਲ ਉਲਟ ਗੱਲ ਹੈ, ਉਹ ਗੱਲ ਉਲਟ ਸੀ। ਤੁਸੀਂ ਆ ਜਿਹੜੀ ਪੰਕਤੀ ਜੇ ਪੜ੍ਹ ਲੈਂਦੇ, ਸਮਝ ਲੈਂਦੇ, ਤਾਂ ਵਿਰੋਧ ਕਿਉਂ ਕਰਦੇ? ਸਮਝ ਨਹੀਂ ਆਉਂਦੀ ਵਿਰੋਧ ਕਿਉਂ ਕਰਦੇ ਨੇ। ਜਾਂ ਤਾਂ ਇਹ ਏਜੰਟ ਨੇ ਉਹਨਾਂ ਦੇ, ਜਿਨ੍ਹਾਂ ਦੇ ਧਰਮ ਦੇ ਖਿਲਾਫ ਹੈ ਤਲਵਾਰ, ਇਹ ਐਡਾ ਬੜਾ ਸਟੈਪ ਲਿਆ। ਜਾਂ ਤਾਂ ਆਰ ਐਸ ਦੇ ਏਜੰਟ ਨੇ, ਜਾਂ ਬਦਦਿਮਾਗ ਨੇ, ਜਾਂ ਬਦਦਿਮਾਗ ਨੇ, ਨਾ ਪੜ੍ਹੀ ਹੈ ਨਾ ਸਮਝੀ ਹੈ, ਵਿਰੋਧ ਕਰਤਾ। ਕਿਉਂ ਬਾਹਮਣ ਦੀ ਸੁਣੀ ਸੁਣਾਈ ਗੱਲ ਤੇ ਵੀ ਉਹ ਤਾਂ ਚੰਡੀ ਤਾਂ ਜੀ ਦੇਵੀ ਹੁੰਦੀ ਹੈ। ਓਏ ਆਹ ਦੇਖ ਲਓ ਕੀ ਲਿਖਿਆ ਹੋਇਆ ਦੇਵੀ, ਤੁਸੀਂ ਇਹਨੂੰ ਤਾਂ ਪੜ੍ਹੋ ਕੀ ਹੈ, ਕੀ ਕਹੀ ਉਹਨਾਂ ਨੂੰ।
ਕਹੇ ਨਾ ਕਹਿਆ ਬੁੱਝੈ, ਜਿਹੜੇ ਨਾ ਗਿਆਨ ਕਰਾਉਣ ਜਾਣਦੇ ਨੇ ਨਾ ਗਿਆਨ ਬੁੱਝ ਸਕਦੇ ਨੇ। ਉਹ ਆ ਕਹਿਆ ਹੋਇਆ ਬੁੱਝੇ ਲੈਂਦੇ, ਆ ਕਹਿਆ ਹੋਇਆ ਹੀ ਬੁੱਝ ਲੈਂਦੇ। ਕਹੇ ਕਹੇ ਨਾ ਕਹਿਆ ਬੁੱਝੈ, ਨਾ ਕੁਝ ਜਾਣਦੇ ਨੇ ਦੱਸ ਸਕਦੇ ਨੇ, ਨਾ ਗੱਲ ਕਹੀ ਨੂੰ ਬੁੱਝ ਸਕਦੇ ਨੇ। ਜੋ ਜਨ ਕੀਨੇ ਭਗਤ ਤੇ ਬਾਹਜ, ਤਿਨ ਸੋ ਸਦਾ ਡਰਾਨੇ ਰਹੀਏ। ਇਹ ਤਾਂ ਭਗਤ ਕਬੀਰ ਵੀ ਕਹਿੰਦਾ ਇਹਨਾਂ ਤੇ ਤਾਂ ਡਰਦੇ ਹੀ ਰਹੀਏ। ਇਹ ਖਬਰਾਂ ਕੀ ਕਹਿ ਦੇਣਗੇ? ਇਹ ਸਾਰੇ ਮੂਰਖ ਨੇ, ਬਦਦਮਾਗ ਨੇ, ਤਾਂ ਇਹਨਾਂ ਦੀ ਕੋਈ ਸੁਣਦਾ ਨਹੀਂ। ਸੁਣਦਾ ਅਕਲਮੰਦਾਂ ਨਹੀਂ ਹੁੰਦਾ, ਕੋਈ ਸਿਆਣਿਆਂ ਦੀ ਗੱਲ ਸੁਣਦੇ ਹੁੰਦੇ ਨੇ। ਇਹਨਾਂ ਨੂੰ ਤਾਂ ਹੋਰ ਬਹੁਤ ਅਕਲਮੰਦ ਬੈਠੇ ਨੇ ਦੁਨੀਆ ਦੇ ਵਿੱਚ ਲੋਕ, ਇਹਨਾਂ ਨੂੰ ਭੁਲੇਖਾ ਹੈ, ਇਹਨਾਂ ਨੂੰ ਭੁਲੇਖਾ ਹੋ ਗਿਆ ਆਪਣੀ ਅਕਲ ਦਾ ਵੀ ਸਾਨੂੰ ਅਕਲ ਹੈ। ਉਹ ਹਲਦੀ ਦੀ ਗੱਠੀ ਲੈ ਕੇ ਚੂਹਾ ਪੰਸਾਰੀ ਬਣਿਆ ਬੈਠਾ, ਹੋਰ ਕੁਝ ਨਹੀਂ ਹੈਗਾ। ਹਾਂਜੀ,
ਨਾਮ ਚੰਡਿਕਾ ਜਾਸ। ਰਚੋ ਚਰਿੱਤਰ ਬਚਿੱਤਰ ਤੋਏ ਕਰੋ ਸੁਬੁੱਧ ਪ੍ਰਕਾਸ਼।
ਮੈਂ ਉਹਦਾ ਚਰਿੱਤਰ ਵਿਚਿੱਤਰ ਚਿੱਤਰ ਰਚਨਾ ਚਾਹੁੰਦਾ। ਚਰਿੱਤਰ ਚਰਿੱਤਰ ਹੁੰਦਾ ਉਹ ਕੀ ਕੰਮ ਕਰਦੀ ਹੈ ਜਾਂ ਪ੍ਰਗਟ ਹੁੰਦੀ ਹੈ, ਉਹਦਾ ਸੁਭਾਅ ਕਿਹਾ ਜਿਹਾ, ਸੁਭਾਅ ਦਾ ਚਰਿੱਤਰ ਇੱਕੋ ਹੀ ਗੱਲ ਹੁੰਦੀ ਹੈ। ਵਿਚਿੱਤਰ
ਤੋਏ
ਉਹਦਾ ਵਿਚਿੱਤਰ ਚਰਿੱਤਰ ਹੈ, ਸੰਸਾਰ 'ਚ ਪ੍ਰਗਟ ਹੋ ਕੇ ਕੀ ਕਰਦੀ ਹੈ, ਵਿਚਿੱਤਰ ਗੱਲਾਂ ਕਰਦੀ ਹੈ। ਕੀ ਕਰਦੀ ਹੈ? ਮਨ ਬਦਲ ਦਿੰਦੀ ਹੈ, ਬੁੱਧ ਬਦਲ ਦਿੰਦੀ ਹੈ, ਘੜ ਦਿੰਦੀ ਹੈ ਸਭ ਕੁਝ। ਸੁਰਤ ਮਤ ਮਨ ਬੁੱਧ ਘੜ ਦਿੰਦੀ ਹੈ। ਹੋਰ ਕੁਛ ਐਸੀ ਮਸ਼ੀਨ ਨਹੀਂ ਜਿਹੜੀ ਘੜ ਦੇਵੇ, ਕੋਈ ਐਸਾ ਹਥਿਆਰ ਨਹੀਂ ਜਿਹੜਾ ਸੁਰਤ ਮਤ ਮਨ ਬੁੱਧ ਨੂੰ ਘੜ ਦੇਵੇ, ਸਭ ਦਾ ਘੜ ਦਿੰਦੀ ਹੈ ਉਹ। ਭਗਤ ਜਾਂ ਪ੍ਰਗਟ ਹੋਏ, ਭਗਤੀ ਲਹਿਰ ਪ੍ਰਗਟ ਹੋਈ, ਸਭ ਘੜਤਾ, ਘੜਤੇ ਨਾ ਦੂਏ ਚੁੱਪ ਕਰਾਤੇ। ਐਵੇਂ ਗੁਰੂ ਕਾਲ ਦੇ ਵਿੱਚ ਵੀ ਇਹੀ ਹੋਇਆ। ਜਦੋਂ ਵੀ ਇਹ ਮਤ ਪ੍ਰਗਟ ਹੁੰਦੀ ਹੈ, ਜਿਹੜੇ ਹੁੰਦੇ ਨੇ ਨਾ ਸੰਤ ਜਬੜੀਆਂ ਮਾਰਨ ਵਾਲੇ, ਸਭ ਚੁੱਪ ਕਰ ਜਾਂਦੇ ਨੇ, ਲੋਕ ਚੁੱਪ ਕਰਾ ਦਿੰਦੇ ਨੇ ਇਹਨਾਂ ਨੂੰ, ਕਿਉਂ ਅਸਲ ਗੱਲ ਦਾ ਇਹਨਾਂ ਨੂੰ ਪਤਾ ਲੱਗ ਜਾਂਦਾ ਆਮ ਆਦਮੀ ਨੂੰ। ਉਹ ਡਰਦੇ ਹੀ ਨਹੀਂ ਬੋਲਦੇ। ਹੁਣ ਆਮ ਆਦਮੀ ਨੂੰ ਪਤਾ ਲੱਗ ਗਿਆ ਗੱਲ ਦਾ, ਕੋਈ ਟੋਕ ਦੂਗਾ, ਉਹ ਚੁੱਪ ਕਰ ਜਾਂਦੇ ਨੇ। ਸਿਆਲ ਦੇ ਬਿਨਾਂ ਨਹੀਂ ਡੱਡੂ ਬੋਲਦੇ ਹੁੰਦੇ। ਹਾਂਜੀ,
ਕਰੋ ਸੁਬੁੱਧ ਪ੍ਰਕਾਸ਼।
ਕਰੋ ਸੁਬੁੱਧ ਪ੍ਰਕਾਸ਼, ਪ੍ਰਕਾਸ਼ ਮੇਰੇ ਅੰਦਰ ਸੁਬੁੱਧ ਦਾ ਪ੍ਰਕਾਸ਼ ਕਰ ਤੂੰ। ਯਾਨੀ ਚੰਡੀ ਸੁਬੁੱਧ ਦਾ ਪ੍ਰਕਾਸ਼ ਕਰਨ ਵਾਲੀ ਚੀਜ਼ ਹੈ। ਭਾਣੇ ਤੇ ਬਿਨਾਂ ਸੁਬੁੱਧ ਦਾ ਪ੍ਰਕਾਸ਼ ਨਹੀਂ ਹੋਣਾ। ਇਹ ਪਰਮੇਸ਼ਰ ਦੀ ਰਜ਼ਾ ਦਾ ਨਾਂ ਹੀ ਚੰਡੀ ਹੈ, ਅਸਲ 'ਚ ਕੁਝ ਨਹੀਂ ਹੈ ਹੋਰ। ਉਹਦੀ ਜਿਹੜੀ ਰਜ਼ਾ ਹੈ ਨਾ, ਉਹ ਚੰਡੀ ਹੈ।
ਹੁਕਮ ਰਜ਼ਾਈ ਚੱਲਣਾ, ਉਹਦੀ ਰਜ਼ਾਈ ਚੱਲਣੀ ਹੈ, ਉਹਦੀ ਰਜ਼ਾ ਦੇ ਨਾਲ ਇਹ ਸਭ ਕੁਝ ਬਦਲਦਾ ਹੈ, ਉਹਦੀ ਰਜ਼ਾ ਨਾਲ ਇਹ ਸ੍ਰਿਸ਼ਟੀ ਪੈਦਾ ਹੋਈ ਹੈ।
ਚੱਲਣਾ।
ਉਹ ਔਰ ਉਹਦੀ ਰਜ਼ਾ ਦੋ ਨਹੀਂ ਹਨ, ਪਰ ਰਜ਼ਾ ਜਦ ਆਇਆ ਫਿਰ ਮਾਤਾ ਹੈ। ਜਿਹੜਾ ਰਜ਼ਾ ਦਾ ਮਾਲਕ ਹੈ ਉਹ ਪਿਤਾ ਹੈ।
ਪੁਨਹਾ ਆਇਸ ਅਬ ਜੋ ਹੋਏ ਗ੍ਰੰਥ ਤਉ ਮੈਂ ਰਚੂੰ।
ਦੇਖੋ ਆਗਿਆ ਲੈ ਕੇ ਚੱਲੇ ਨੇ ਹੁਣ, ਆਗਿਆ ਪਰਮੇਸ਼ਰ ਤੋਂ ਲੈਂਦੇ ਨੇ। ਹੇ ਪਰਮੇਸ਼ਰ, ਜੇ ਤੇਰੀ ਆਗਿਆ ਹੋਵੇ ਤਾਂ ਮੈਂ ਤੇਰਾ ਗ੍ਰੰਥ ਇੱਕ ਰਚਨਾ ਚਾਹੁੰਦਾ। ਗੱਲ ਉਹੀ ਇੱਕੋ ਹੀ ਹੈ, ਪਰ ਮਾਤਾ ਦੇ ਰੂਪ ਵਿੱਚ ਰਚਨਾ ਚਾਹੁੰਦਾ। ਰਜ਼ਾ ਦਾ ਫੰਕਸ਼ਨ ਕੀ ਹੈ ਤੇਰੀ ਦਾ? ਤੂੰ ਤਾਂ ਅੱਡ ਹੈ, ਤੇਰੀ ਰਜ਼ਾ ਜਿਹੜੀ ਹੈ ਕੀ ਕਰਦੀ ਹੈ? ਜ਼ਿਆਦਾ ਟਾਰਗੇਟ ਰਜ਼ਾ ਨੂੰ ਰੱਖਿਆ ਹੋਇਆ, ਰਜ਼ਾਈ ਨੂੰ ਨਹੀਂ ਰੱਖਿਆ ਹੋਇਆ, ਹਾਕਮ ਨੂੰ ਨਹੀਂ ਰੱਖਿਆ ਹੋਇਆ, ਹੁਕਮ ਨੂੰ ਰੱਖਿਆ ਹੋਇਆ। ਹੁਕਮ ਦਰਜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਦਿ ਵਿੱਚ ਦਰਜ ਹੈ, ਆਦਿ ਗੁਰੂ ਗ੍ਰੰਥ ਦੇ ਹੁਕਮ ਦਰਜ ਹੈ। ਇਸ ਕਰਕੇ ਆਦਿ ਦੇ ਅੱਗੇ ਅਰਦਾਸ ਕਰਦੇ ਹਾਂ ਅਸੀਂ ਖੜੇ ਹੋ ਕੇ, ਪਰਮੇਸ਼ਰ ਅੱਗੇ ਨਹੀਂ ਕਰਦੇ। ਪਰਮੇਸ਼ਰ ਅੱਗੇ ਕਿਹੜੀ ਅਰਦਾਸ ਕੀਤੀ ਹੈ? ਉਹ ਹੋਰ ਹੈ। ਪਰਮੇਸ਼ਰ ਅੱਗੇ ਅਰਦਾਸ ਹੋਰ ਹੈ। ਉਸ ਗੁਰੂ ਸਾਹਿਬ ਦੱਸਿਆ ਹੋਇਆ, ਤੂੰ ਠਾਕਰ ਤੁਮ ਪੈ, ਉਹ ਗੁਰੂ ਗ੍ਰੰਥ ਸਾਹਿਬ ਮੂਹਰੇ ਨਹੀਂ ਕਰ ਸਕਦੇ ਅਸੀਂ ਖੜ ਕੇ, ਸੰਬੋਧਨ ਨਹੀਂ ਕੀਤਾ ਗੁਰੂ ਗ੍ਰੰਥ ਸਾਹਿਬ ਨੂੰ।
ਅਰਦਾਸ।
ਜਦੋਂ ਉਹ ਅਰਦਾਸ ਲਿਖਿਆ ਜੋ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੀ ਨਹੀਂ ਸੀ ਹੋਈ, ਉਹ ਤਾਂ ਹੋਈ ਨਹੀਂ ਸੰਪਾਦਨਾ। ਇਹ ਅਰਦਾਸ ਹੋਰ ਹੈ, ਇਹ ਹੋਰ ਹੈ, ਅੱਡ ਅੱਡ ਅਰਦਾਸਾਂ ਨੇ ਦੋਏ। ਜੈ ਭਾਵੇ ਤੈ ਰਾਖ ਲੈ। ਭਾਵੇ ਕਿਹਨੂੰ ਕੀਤਾ? ਪਰਮੇਸ਼ਰ ਨੂੰ। ਆਦਿ ਗੁਰੂ ਗ੍ਰੰਥ ਸਾਹਿਬ ਸੰਬੋਧਨ ਕੀਤਾ ਪਰਮੇਸ਼ਰ ਨੂੰ, ਇੱਥੇ ਕੀਤਾ ਉਹਦੀ ਰਜ਼ਾ ਨੂੰ ਸੰਬੋਧਨ। ਦੱਸੇ ਨਹੀਂ ਫਰਕ ਹੈ। ਇਸ ਕਰਕੇ ਇਹ ਬਾਣੀ ਉਹਦੇ ਵਿੱਚ ਨਹੀਂ ਦਰਜ ਕੀਤੀ ਜਾ ਸਕਦੀ। ਉਹਨੂੰ ਤਾਂ ਸੰਬੋਧਨ ਕੀਤਾ ਹੋਇਆ, ਉਹਨੂੰ ਤਾਂ ਸੰਬੋਧਨ ਕੀਤਾ, ਉਹਦੇ ਬਰਾਬਰ ਕਿਵੇਂ ਕਰ ਦਿੰਦੇ? ਦਰਜ ਨਹੀਂ ਸੀ ਵਿੱਚ ਕਰ ਸਕਦੇ। ਅੱਡ ਅੱਡ ਰਹੂ ਗੱਲ ਹੋਈ ਹੈ ਕਿ ਇੱਕ ਹੈ ਨਾ ਰਜ਼ਾ ਰਹੋ, ਇੱਕੋ ਹੀ ਹੈ, ਦੋ ਨਹੀਂ ਹੁਣ। ਇਹ ਹੋਰ ਗੱਲ ਹੈ। ਇਹ ਸਾਰੀ ਸੰਸਾਰ ਦਾ ਬਿਰਤਾਂਤ ਹੈ, ਸੰਸਾਰ ਦਾ ਬਿਰਤਾਂਤ ਹੈ, ਚ ਸੱਚਖੰਡ ਦਾ ਬਿਰਤਾਂਤ ਨਹੀਂ ਹੈ। ਉਹ ਸੰਸਾਰ ਤੋਂ ਚੱਕ ਕੇ ਸੱਚਖੰਡ ਵੱਲ ਨੂੰ ਜਾਂਦੀ ਹੈ ਗੱਲ, ਉਹ ਸੰਸਾਰ ਤੋਂ ਚੱਕ ਕੇ ਸੱਚਖੰਡ ਵੱਲ ਨੂੰ ਲੈ ਕੇ ਜਾਂਦੀ ਹੈ। ਇਹ ਸੰਸਾਰ ਚੋਂ ਕੱਢ ਕੇ ਬਕਟ ਸੰਸਾਰ ਦਾ ਨਕਸ਼ਾ ਦਿਖਾਉਂਦੀ ਹੈ ਜਾਂ ਸੰਸਾਰ ਚੋਂ ਕੱਢਣ ਦੀ, ਜਾਂ ਫਿਰ ਸੰਸਾਰੀ ਬੰਦਿਆਂ ਨਾਲ ਜਿਹੜੀ ਡਾਇਲੌਗ ਕਰਨੀ ਆ ਅਸੀਂ ਗੁਰਮੁਖ ਨੇ, ਉਹ ਗੱਲ ਹੈ ਲੜਾਈ ਜਿਹੜੀ ਲੜਨੀ ਹੈ ਅਸੀਂ। ਜਿਹੜੀ ਭਗਤਾਂ ਨੇ ਲੜਾਈ ਲੜੀ ਹੈ ਉਹ ਲੜਾਈ ਹੈ ਇਹ। ਇਹ ਤਾਂ ਉਹ ਲੜਾਈ ਜਿਹੜੀ ਭਗਤ ਨੇ ਲੜਨੀ ਹੈ, ਉਹਦੀ ਵਿੱਦਿਆ ਇਹ। ਨਾਨਕ ਨੇ ਲੜੀ ਨਹੀਂ ਲੜਾਈ, ਕਬੀਰ ਨੇ ਲੜੀ ਨਹੀਂ ਹੈ। ਇਹ ਤਾਂ ਉਹ ਗਿਆਨ ਖੜਗ ਲੈ ਮਨ ਸੋ ਮਨ ਕੀ ਦਾ ਸਾਰਿਆਂ ਦਾ ਮਨ ਇੱਕੋ ਹੀ ਹੁੰਦਾ।
ਲੁਝੈ।
ਕਿਸੇ ਵੀ ਲੜਾਈ ਉਹਦੇ ਮਨ ਨਾਲ ਹੈ, ਮਨ ਮਤੀਏ ਤੇ ਮਨ ਨਾਲ ਲੜਾਈ ਹੈ, ਸਰੀਰਕ ਲੜਾਈ ਨਹੀਂ ਹੈ। ਇਹ ਸ਼ਬਦ ਬਾਣ ਦੀ ਲੜਾਈ ਹੈ, ਸ਼ਬਦਾਂ ਦੀ ਲੜਾਈ ਹੈ, ਡਾਇਲੌਗ ਦੀ ਲੜਾਈ ਹੈ, ਵਿਚਾਰਧਾਰਾ ਦੀ ਲੜਾਈ ਹੈ। ਇਹਨੂੰ ਲੜਾਈ ਕਹਿ ਲਓ, ਚਾਹੇ ਇਹਨੂੰ ਗੱਲਬਾਤ ਚਰਚਾ ਕਹਿ ਲਓ। ਸਾਡੇ ਵੱਲੋਂ ਤਾਂ ਚਰਚਾ ਹੀ ਹੈ ਇਹ, ਪਰ ਉਹ ਇਹਨੂੰ ਲੜਾਈ ਬਣਾ ਲੈਂਦੇ ਨੇ ਮਨਮੁਖ। ਮਨਮੁਖਾਂ ਨੂੰ ਜਾਂ ਹੰਕਾਰ ਨੂੰ ਸੱਟ ਵੱਜਦੀ ਹੈ, ਲੋਹੇ ਲਾਖੇ ਹੋ ਜਾਂਦੇ ਨੇ, ਵਿਆਕੁਲ ਹੋ ਜਾਂਦੇ ਨੇ, ਰਹਿੰਦਾ ਹੀ ਕੱਖ ਨਹੀਂ ਉਹਨਾਂ ਦੇ ਪੱਲੇ। ਕੱਖ ਹੁੰਦਾ ਵੀ ਨਹੀਂ, ਅਸਲ 'ਚ ਕੱਖ ਹੁੰਦਾ ਵੀ ਨਹੀਂ, ਭੁਲੇਖਾ ਪਾਇਆ ਹੁੰਦਾ। ਉਹ ਜਿਹੜਾ ਭੁਲੇਖਾ ਚੱਕਿਆ ਜਾਂਦਾ ਜਾਂ ਪੜਦਾ ਚੱਕ ਦਿੰਦਾ, ਦੇਖਿਆ ਵੀ ਸਾਡਾ ਤਾਂ ਨੰਗ ਜ਼ਾਹਰ ਕਰਤਾ। ਉਹਨਾਂ ਦੇ ਪੱਲੇ ਜੇ ਹੈਗਾ ਤਾਂ ਆ ਜਾਣ ਮੈਦਾਨ 'ਚ ਆ ਕੇ ਦਿਖਾ ਦੇਣ ਸੰਗਤ ਨੂੰ। ਉਹ ਦਿਖਾਉਣ ਜੇ ਹੈਗਾ ਕੁਛ। ਕਿਸੇ ਨੇ ਆ ਕੇ ਝੰਡਾ ਗੱਡਤਾ ਭਲਵਾਨ ਨੇ, ਫਿਰ ਆ ਕੇ ਉਹਦੇ ਨਾਲ ਦੇਖ ਲਵੇ ਕੋਈ, ਆ ਕੇ ਮੈਦਾਨ 'ਚੋਂ ਤਾਂ ਖੜਾ ਹੋ ਗਿਆ, ਆ ਕੇ ਕਬੀਰ ਤਾਂ ਖੜਾ ਹੋ ਗਿਆ, ਬੂਝੋ ਮੋਰ ਗਿਆ ਨਾ ਕਹਿ ਕੇ।